ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਤੁਹਾਡੇ ਲਾਈਕ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਪਛਤਾਵੇ ਦੀ ਅੱਗ, ਭਾਗ ਪਹਿਲਾ। ਸਰਦੀਆਂ ਦੇ ਦਿਨ ਸੀ। ਸੂਰਜ ਦੀਆਂ ਕਿਰਨਾਂ ਧੁੰਦ ਨੂੰ ਚੀਰ ਕੇ ਨਿਕਲ ਰਹੀਆਂ ਸਨ। ਰਸੋਈ ਵਿੱਚੋਂ ਭਾਂਡਿਆਂ ਦੀ ਆਵਾਜ਼ ਆ ਰਹੀ ਸੀ, ਜਿੱਥੇ ਘਰ ਦੀ ਬਹੂ ਸੀਆ ਸਵੇਰ ਦਾ ਨਾਸ਼ਤਾ ਬਣਾ ਰਹੀ ਸੀ, ਜਦ ਕਿ ਸੁਮਿਤਰਾ ਦੇਵੀ ਆਰਾਮ ਨਾਲ ਬੈੱਡ ਤੇ ਬੈਠੀ ਚਾਹ ਪੀ ਰਹੀ ਸੀ। ਬਹੂ, ਪਰੌਂਠੇ ਬਣ ਗਏ ਕਿ ਹਜੇ ਸਬਜ਼ੀ ਵਿੱਚ ਹੀ ਉਲਝੀ ਪਈ ਏਂ? ਸੁਮਿਤਰਾ ਨੇ ਆਵਾਜ਼ ਮਾਰਦੇ ਹੋਏ ਕਿਹਾ। ਸੀਆ ਨੇ ਜਲਦੀ ਨਾਲ ਰਸੋਈ ਵਿੱਚੋਂ ਜਵਾਬ ਦਿੱਤਾ, ਜੀ ਮੰਮੀ ਜੀ, ਬਣ ਗਏ। ਜ਼ਰਾ ਜਲਦੀ-ਜਲਦੀ ਹੱਥ ਚਲਾਓ, ਵਿਵੇਕ ਦਫ਼ਤਰ ਜਾਣ ਲਈ ਲੇਟ ਨਾ ਹੋ ਜਾਵੇ। ਤੇ ਹਾਂ, ਦੇਖ ਲਈਂ ਸਬਜ਼ੀ ਵਿੱਚ ਲੂਣ ਮਿਰਚ ਘੱਟ ਨਾ ਹੋਵੇ। ਤੇਰੇ ਹੱਥ ਦੀ ਦਾਲ ਸਬਜ਼ੀ ਜਮਾਂ ਸਵਾਦ ਨਹੀਂ ਹੁੰਦੀ। ਇਸ ਤਰ੍ਹਾਂ ਦਾ ਖਾਣਾ ਮੈਨੂੰ ਬਿਲਕੁਲ ਪਸੰਦ ਨਹੀਂ। ਜੀ ਮੰਮੀ ਜੀ, ਦੇਖਦੀ ਹਾਂ, ਸੀਆ ਨੇ ਜਵਾਬ ਦਿੱਤਾ। ਉਸੇ ਵਕਤ ਵਿਵੇਕ ਤਿਆਰ ਹੋ ਕੇ ਹੱਥ ਵਿੱਚ ਫਾਈਲਾਂ ਚੱਕੀ ਬਾਹਰ ਆ ਰਿਹਾ ਸੀ। ਉਸ ਦੇ ਇੱਕ ਹੱਥ ਵਿੱਚ ਲਿਫ਼ਾਫ਼ਾ ਸੀ ਤੇ ਉਹ ਸਿੱਧਾ ਆਪਣੀ ਮਾਂ ਕੋਲ ਗਿਆ ਤੇ ਕਹਿਣ ਲੱਗਾ, ਮੰਮੀ ਜੀ ਲਓ, ਕੱਲ੍ਹ ਤਨਖ਼ਾਹ ਮਿਲ ਗਈ ਸੀ। ਜਦੋਂ ਮੈਂ ਰਾਤ ਆਇਆ ਸੀ ਤੁਸੀਂ ਸੌਂ ਗਏ ਸੀ। ਹਾਂ ਪੁੱਤ, ਕੱਲ੍ਹ ਮੈਨੂੰ ਜਲਦੀ ਨੀਂਦ ਆ ਗਈ ਸੀ। ਲਿਫ਼ਾਫ਼ਾ ਫੜਦੇ ਹੀ ਸੁਮਿਤਰਾ ਲਿਫ਼ਾਫ਼ੇ ਵਿੱਚੋਂ ਪੈਸੇ ਕੱਢ ਕੇ ਗਿਣਨ ਲੱਗੀ। ਮੰਮੀ, ਇੱਕ ਗੱਲ ਹੋਰ, ਅਗਲੇ ਮਹੀਨੇ ਮੇਰਾ ਪ੍ਰਮੋਸ਼ਨ ਹੋਣ ਵਾਲਾ ਹੈ ਤੇ ਤਨਖ਼ਾਹ ਵੀ ਦੁੱਗਣੀ ਹੋ ਜਾਵੇਗੀ, ਵਿਵੇਕ ਨੇ ਖੁਸ਼ ਹੁੰਦਿਆਂ ਕਿਹਾ ਤਾਂ ਸੁਮਿਤਰਾ ਦੇ ਅੱਖਾਂ ਵਿੱਚ ਚਮਕ ਆ ਗਈ ਤੇ ਪੈਸੇ ਸੰਭਾਲਦੇ ਹੋਏ ਕਿਹਾ, ਸ਼ਾਬਾਸ਼ ਏ ਪੁੱਤ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਜੇ ਅੱਜ ਤੇਰੇ ਪਾਪਾ ਜਿਉਂਦੇ ਹੁੰਦੇ ਤਾਂ ਤੇਰੇ ਤੇ ਕਿੰਨਾ ਗਰਵ ਮਹਿਸੂਸ ਕਰਦੇ। ਮੈਂ ਤਾਂ ਅੱਜ ਹੀ ਗੁਰਦੁਆਰਾ ਸਾਹਿਬ ਜਾ ਕੇ ਪ੍ਰਸ਼ਾਦ ਚੜ੍ਹਾ ਕੇ ਆਊਂਗੀ। ਪਰਮਾਤਮਾ ਤੈਨੂੰ ਬਹੁਤ ਤਰੱਕੀ ਦੇਵੇ। ਵਿਵੇਕ ਦੀ ਤਨਖ਼ਾਹ ਵਧਣ ਦੀ ਸਭ ਤੋਂ ਵੱਧ ਖੁਸ਼ੀ ਸੁਮਿਤਰਾ ਨੂੰ ਹੀ ਸੀ। ਹੋਵੇ ਵੀ ਕਿਉਂ ਨਾ, ਆਖਿਰ ਵਿਵੇਕ ਦੀ ਤਨਖ਼ਾਹ ਦਾ ਇੱਕ-ਇੱਕ ਪੈਸਾ ਸੁਮਿਤਰਾ ਆਪ ਹੀ ਫੜ ਲੈਂਦੀ ਸੀ। ਭਾਵੇਂ ਹੁਣ ਉਸ ਦੀ ਉਮਰ ਹੋ ਗਈ ਸੀ, ਪਰ ਘਰ ਵਿੱਚ ਆਪਣਾ ਹੁਕਮ ਚਲਾਉਣਾ ਹਜੇ ਵੀ ਨਹੀਂ ਛੱਡਿਆ ਸੀ। ਘਰ ਵਿੱਚ ਹੋਣ ਵਾਲੇ ਖਰਚਿਆਂ ਦਾ ਹਿਸਾਬ-ਕਿਤਾਬ ਉਹ ਆਪ ਰੱਖਦੀ ਸੀ। ਪਰ ਘਰ ਦੇ ਕਿਸੇ ਵੀ ਕੰਮ ਵਿੱਚ ਆਪਣੀ ਨੂੰਹ ਦੀ ਮਦਦ ਨਹੀਂ ਕਰਦੀ ਸੀ। ਅੱਜ ਵੀ ਹਮੇਸ਼ਾ ਦੀ ਤਰ੍ਹਾਂ ਸੀਆ ਹੀ ਕੰਮ ਕਰਨ ਲੱਗੀ ਹੋਈ ਸੀ। ਵਿਵੇਕ ਨੇ ਸੀਆ ਨੂੰ ਆਵਾਜ਼ ਦਿੰਦਿਆਂ ਕਿਹਾ, ਸੀਆ, ਨਾਸ਼ਤਾ ਬਣ ਗਿਆ ਤਾਂ ਲਿਆ ਦੇ, ਮੈਂ ਲੇਟ ਹੋ ਰਿਹਾ ਹਾਂ। ਸੀਆ ਨੇ ਜਵਾਬ ਦਿੰਦੇ ਹੋਏ ਕਿਹਾ, ਜੀ ਆ ਰਹੀ ਹਾਂ। ਥਾਲੀ ਵਿੱਚ ਸਬਜ਼ੀ ਰੋਟੀ ਪਾ ਕੇ ਸੀਆ ਜਲਦੀ ਨਾਲ ਵਿਵੇਕ ਨੂੰ ਫੜਾ ਦਿੰਦੀ ਹੈ, ਨਾਲ ਹੀ ਆਪਣੀ ਸੱਸ ਲਈ ਵੀ ਲੈ ਆਈ। ਖਾਣਾ ਖਾਣ ਤੋਂ ਬਾਅਦ ਵਿਵੇਕ ਦਫ਼ਤਰ ਚਲਾ ਗਿਆ ਤੇ ਸੀਆ ਕੁਝ ਦੇਰ ਆਰਾਮ ਕਰਨ ਆਪਣੇ ਕਮਰੇ ਵਿੱਚ ਚਲੀ ਗਈ।
ਇੰਨੇ ਨੂੰ ਫੋਨ ਦੀ ਘੰਟੀ ਵੱਜੀ ਤੇ ਸੁਮਿਤਰਾ ਨੇ ਫੋਨ ਦਾ ਰਿਸੀਵਰ ਚੁੱਕਿਆ ਤੇ ਹੈਲੋ ਬੋਲੀ, "ਮੰਮੀ, ਮੈਂ ਮਨੀਸ਼ਾ ਬੋਲਦੀ ਹਾਂ।" ਦੂਜੇ ਪਾਸੇ ਤੋਂ ਆਵਾਜ਼ ਆਈ। ਸੁਮਿਤਰਾ ਹੈਰਾਨ ਹੋ ਕੇ ਬੋਲੀ, "ਕੀ ਹੋਇਆ ਮਨੀਸ਼ਾ, ਤੇਰੀ ਆਵਾਜ਼ ਇੰਨੀ ਉਦਾਸ ਕਿਉਂ ਲੱਗ ਰਹੀ ਹੈ?" "ਮੈਨੂੰ ਕੁਝ ਠੀਕ ਨਹੀਂ ਲੱਗਦਾ ਪੁੱਤ।" "ਮੰਮੀ, ਅੱਜ ਤਾਂ ਹੱਦ ਹੀ ਹੋ ਗਈ। ਇਹ ਆਦਮੀ ਮੇਰੇ ਨਾਲ ਏਦਾਂ ਗੱਲ ਕਰਦਾ ਹੈ ਜਿਵੇਂ ਮੈਂ ਇਸ ਦੀ ਗੁਲਾਮ ਹੋਵਾਂ। ਬਸ ਮੰਮੀ, ਮੈਂ ਹੋਰ ਨਹੀਂ ਸਹਿ ਸਕਦੀ। ਮੈਂ ਤੁਹਾਡੇ ਕੋਲ ਆ ਰਹੀ ਹਾਂ।" ਮਨੀਸ਼ਾ ਗੁੱਸੇ ਵਿੱਚ ਬੋਲਣ ਲੱਗੀ। ਇਹ ਸੁਣ ਕੇ ਸੁਮਿਤਰਾ ਵੀ ਗੁੱਸੇ ਵਿੱਚ ਬੋਲੀ, "ਉਸ ਦੀ ਹਿੰਮਤ ਤਾਂ ਦੇਖੋ, ਪਰ ਤੂੰ ਚਿੰਤਾ ਨਾ ਕਰ ਧੀਏ, ਤੂੰ ਇੱਥੇ ਆ ਜਾ, ਇੱਥੇ ਤੂੰ ਆਰਾਮ ਨਾਲ ਰਹਿਣਾ।" "ਪਰ ਮੰਮੀ, ਵੀਰਾ ਤੇ ਭਾਬੀ, ਉਹ ਤਾਂ ਹਮੇਸ਼ਾ ਮੈਨੂੰ ਗਿਆਨ ਦੇਣ ਲੱਗ ਜਾਂਦੇ ਨੇ।" ਮਨੀਸ਼ਾ ਆਪਣੀਆਂ ਗੱਲਾਂ ਵਿੱਚ ਜ਼ਹਿਰ ਘੋਲ ਕੇ ਕਹਿਣ ਲੱਗੀ ਤਾਂ ਸੁਮਿਤਰਾ ਕਹਿਣ ਲੱਗੀ, "ਤੂੰ ਉਹਨਾਂ ਦੀ ਚਿੰਤਾ ਨਾ ਕਰ। ਤੇਰੇ ਭਰਾ ਨੂੰ ਮੈਂ ਆਪਣੀਆਂ ਗੱਲਾਂ ਨਾਲ ਸਮਝਾ ਲਵਾਂਗੀ। ਰਹੀ ਗੱਲ ਤੇਰੀ ਭਾਬੀ ਦੀ, ਉਹ ਘਰ ਪੇਕਿਆਂ ਤੋਂ ਨਹੀਂ ਲੈ ਕੇ ਆਈ। ਇਹ ਤੇਰਾ ਘਰ ਹੈ, ਮੇਰੇ ਜਿਉਂਦੇ ਜੀ ਤੇਰੇ ਲਈ ਇਸ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਤੂੰ ਸਮਾਨ ਪੈਕ ਕਰ, ਜਲਦੀ ਨਾਲ ਬੇਫ਼ਿਕਰ ਹੋ ਕੇ ਆ ਜਾ। ਜੇ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇਗੀ, ਮੈਂ ਦੇਖ ਲਵਾਂਗੀ।" "ਹਾਂ ਮੰਮੀ, ਮੈਂ ਹੁਣ ਇੱਕ ਮਿੰਟ ਨਹੀਂ ਇਸ ਘਰ ਵਿੱਚ ਰੁਕ ਸਕਦੀ। ਮੇਰਾ ਸਾਹ ਬੰਦ ਹੁੰਦਾ ਇਸ ਘਰ ਵਿੱਚ।" ਮਨੀਸ਼ਾ ਨੂੰ ਹਮੇਸ਼ਾ ਆਪਣੇ ਪੇਕੇ ਘਰ ਜਾਣਾ ਹੀ ਚੰਗਾ ਲੱਗਦਾ ਸੀ। ਇੱਥੇ ਨਾ ਤਾਂ ਉਸਨੂੰ ਕੋਈ ਕੰਮ ਕਰਨਾ ਪੈਂਦਾ ਸੀ ਤੇ ਨਾ ਹੀ ਕਿਸੇ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ। ਇਹ ਉਸਦੀ ਮੰਮੀ ਸੁਮਿਤਰਾ ਦਾ ਹੀ ਸਿਖਾਇਆ ਹੋਇਆ ਸੀ। ਦਰਅਸਲ ਵਿਆਹ ਵਾਲੇ ਦਿਨ ਹੀ ਸੁਮਿਤਰਾ ਨੇ ਆਪਣੀ ਧੀ ਮਨੀਸ਼ਾ ਨੂੰ ਕਿਹਾ ਸੀ ਕਿ ਹੁਣ ਤੂੰ ਸਮਝਦਾਰੀ ਤੋਂ ਕੰਮ ਲਵੀਂ। "ਕੀ ਕਹਿ ਰਹੀ ਹੈ ਮੰਮੀ, ਮੈਨੂੰ ਤੁਹਾਡੀ ਗੱਲ ਸਮਝ ਨਹੀਂ ਲੱਗੀ?" ਮਨੀਸ਼ਾ ਨੇ ਪੁੱਛਿਆ ਤਾਂ ਸੁਮਿਤਰਾ ਕਹਿਣ ਲੱਗੀ, "ਆਪਣੇ ਸੱਸ ਸਹੁਰੇ ਤੋਂ ਦੱਬ ਕੇ ਨਹੀਂ ਰਹਿਣਾ। ਜ਼ਿਆਦਾ ਟੋਕਾ-ਟਾਕੀ ਕਰਨ ਤਾਂ ਦੋ ਗੱਲਾਂ ਸੁਣਾ ਕੇ ਜਵਾਬ ਦੇ ਦਿਆ ਕਰੀਂ। ਪਤੀ ਨੂੰ ਕਾਬੂ ਵਿੱਚ ਰੱਖੀਂ ਤੇ ਆਪਣੇ ਸਹੁਰੇ ਪਰਿਵਾਰ ਵਾਲਿਆਂ ਨੂੰ ਜ਼ਿਆਦਾ ਸਿਰ ਨਾ ਚੜ੍ਹਾ ਲਵੀਂ, ਨਹੀਂ ਤਾਂ ਉਹ ਤੇਰੇ ਉੱਪਰ ਹਾਵੀ ਹੋ ਜਾਣਗੇ। ਕੋਸ਼ਿਸ਼ ਕਰਨਾ ਕਿ ਤੂੰ ਉਹਨਾਂ ਤੋਂ ਅਲੱਗ ਰਹੇ। ਫਿਰ ਹੀ ਤੈਨੂੰ ਆਜ਼ਾਦੀ ਮਿਲੇਗੀ। ਇਸ ਲਈ ਤੈਨੂੰ ਲੜਨਾ ਵੀ ਪਵੇ, ਡਰੀਂ ਨਾ।" ਸੁਮਿਤਰਾ ਦੀ ਦਿੱਤੀ ਇਹ ਸਿੱਖਿਆ ਲੈ ਕੇ ਮਨੀਸ਼ਾ ਨੇ ਆਪਣਾ ਪਹਿਲਾ ਕਦਮ ਆਪਣੇ ਸਹੁਰੇ ਘਰ ਰੱਖਿਆ। ਮਨੀਸ਼ਾ ਦੇ ਸੱਸ ਸਹੁਰਾ ਬਹੁਤ ਨਰਮ ਸੁਭਾਅ ਦੇ ਸਨ। ਉਹ ਹਮੇਸ਼ਾ ਮਨੀਸ਼ਾ ਨੂੰ ਆਪਣੀ ਧੀ ਸਮਝਦੇ ਸਨ। ਉਸਦੇ ਪਤੀ ਨੇ ਵੀ ਪੂਰੀ ਕੋਸ਼ਿਸ਼ ਕੀਤੀ ਕਿ ਮਨੀਸ਼ਾ ਨੂੰ ਇਸ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਾ ਹੋਵੇ। ਮਨੀਸ਼ਾ ਦੇ ਸਹੁਰੇ ਘਰ ਦਾ ਮਾਹੌਲ ਬਹੁਤ ਵਧੀਆ ਤੇ ਸ਼ਾਂਤ ਸੀ, ਪਰ ਮਨੀਸ਼ਾ ਨੂੰ ਸ਼ਾਂਤ ਮਾਹੌਲ ਚੰਗਾ ਨਹੀਂ ਲੱਗਦਾ ਸੀ। ਵਿਆਹ ਤੋਂ ਕੁਝ ਦਿਨ ਬਾਅਦ ਹੀ ਮਨੀਸ਼ਾ ਨੇ ਆਪਣੀ ਮਾਂ ਦੇ ਹੁਕਮ ਦੀ ਪਾਲਣਾ ਕਰਨੀ ਸ਼ੁਰੂ ਕਰ ਦਿੱਤੀ। ਘਰ ਵਿੱਚ ਸ਼ਾਂਤੀ ਨਾਮ ਦਾ ਨਿਸ਼ਾਨ ਹੀ ਨਾ ਰਿਹਾ। ਉਸਦੇ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ ਤੇ ਇੱਕ ਸਾਲ ਦੇ ਵਿੱਚ ਉਹ ਤੀਜੀ ਵਾਰ ਲੜ ਝਗੜ ਕੇ ਆਪਣੇ ਪੇਕੇ ਘਰ ਆ ਗਈ ਸੀ। ਮਨੀਸ਼ਾ ਨੇ ਜਦੋਂ ਆਪਣੇ ਬੈਗ ਨਾਲ ਦਰਵਾਜ਼ੇ ਤੇ ਪੈਰ ਰੱਖਿਆ ਤਾਂ ਉਸਦੇ ਅੱਖਾਂ ਵਿੱਚ ਗੁੱਸਾ, ਉਦਾਸੀ ਸਾਫ਼ ਦਿਖਾਈ ਦੇ ਰਿਹਾ ਸੀ। ਆ ਗਈ ਤੂੰ ਧੀਏ, ਲਿਆ ਬੈਗ ਮੈਨੂੰ ਫੜਾ ਤੇ ਅੰਦਰ ਚੱਲ, ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਸੁਮਿਤਰਾ ਆਪਣੀ ਧੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮੰਮੀ, ਮੇਰਾ ਪਤੀ ਚਾਹੁੰਦਾ ਹੈ ਕਿ ਮੈਂ ਘਰ ਦੇ ਕੰਮ ਲਈ ਸਾਰਾ ਦਿਨ ਨੌਕਰ ਬਣੀ ਰਹਾਂ। ਸਾਰਾ ਦਿਨ ਕੰਮ ਕਰਾਂ, ਸੱਸ ਸਹੁਰੇ ਦੀ ਸੇਵਾ ਕਰਾਂ, ਮੈਂ ਆਰਾਮ ਨਾ ਕਰਾਂ। ਹੁਣ ਮੇਰੇ ਤੋਂ ਨਹੀਂ ਹੁੰਦਾ ਇਹ ਸਭ। ਸੁਮਿਤਰਾ ਵੀ ਹਾਂ ਵਿੱਚ ਹਾਂ ਮਿਲਾਉਂਦੀ ਬੋਲੀ। ਤੂੰ ਬਿਲਕੁਲ ਸਹੀ ਕਹਿ ਰਹੀ ਏਂ। ਇਹ ਘਰ ਦੀ ਨੂੰਹ ਨੂੰ ਕੰਮ ਕਰਨ ਵਾਲੀ ਮਸ਼ੀਨ ਸਮਝਦੇ ਹੈ। ਪਰ ਪੁੱਤ, ਮੈਂ ਤੈਨੂੰ ਪਹਿਲਾਂ ਹੀ ਸਮਝਾ ਚੁੱਕੀ ਹਾਂ ਕਿ ਆਪਣੇ ਹੱਕ ਲਈ ਤੈਨੂੰ ਲੜਨਾ ਹੀ ਪਵੇਗਾ। ਤੂੰ ਸਹੀ ਕੀਤਾ ਜੋ ਆ ਗਈ। ਤੂੰ ਉਹਨਾਂ ਦੀ ਗੁਲਾਮ ਨਹੀਂ, ਉਹ ਤੈਨੂੰ ਸਮਝ ਨਹੀਂ ਸਕਦੇ ਤਾਂ ਉਹਨਾਂ ਨਾਲ ਰਹਿਣ ਦਾ ਵੀ ਕੀ ਫਾਇਦਾ। ਇੰਨੇ ਨੂੰ ਸੀਆ ਪਾਣੀ ਲੈ ਕੇ ਆਈ ਤਾਂ ਸੁਮਿਤਰਾ ਉਸਨੂੰ ਦੇਖ ਕੇ ਬੋਲਣ ਲੱਗੀ, ਸੀਆ, ਜਦੋਂ ਤੱਕ ਮੇਰੀ ਧੀ ਆਰਾਮ ਕਰਦੀ ਹੈ ਉਦੋਂ ਤੱਕ ਤੂੰ ਇਸਦੇ ਪਸੰਦ ਦਾ ਕੁਝ ਖਾਣ ਨੂੰ ਬਣਾ ਦੇ, ਆਰਾਮ ਕਰਕੇ ਖਾ ਲਵੇਗੀ। ਸੀਆ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਰਸੋਈ ਵਿੱਚ ਚਲੀ ਗਈ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਦੋਵੇਂ ਮਾਵਾਂ ਧੀਆਂ ਕਾਫ਼ੀ ਸਮਾਂ ਗੱਲਾਂ ਕਰਦੀਆਂ ਰਹੀਆਂ। ਮਨੀਸ਼ਾ ਆਪਣੀ ਮਾਂ ਨੂੰ ਸਹੁਰੇ ਘਰ ਦੀਆਂ ਸ਼ਿਕਾਇਤਾਂ ਲਾਉਣ ਲੱਗੀ। ਮਾਂ ਹਾਂ ਵਿੱਚ ਹਾਂ ਮਿਲਾਉਣ ਲੱਗੀ। ਇੰਨੇ ਨੂੰ ਸੀਆ ਵੀ ਥੋੜ੍ਹਾ ਆਰਾਮ ਕਰਨ ਲਈ ਆਪਣੇ ਕਮਰੇ ਵਿੱਚ ਗਈ। ਸ਼ਾਮ ਨੂੰ ਆਪਣੀ ਸੱਸ ਨੂੰ ਪੁੱਛਣ ਲੱਗੀ, ਮੰਮੀ ਜੀ, ਅੱਜ ਰਾਜਮਾਂਹ ਦੀ ਦਾਲ ਬਣਾ ਲਵਾਂ? ਮਨੀਸ਼ਾ ਦੀਦੀ ਨੂੰ ਪਸੰਦ ਹੈ। ਤਾਂ ਸੁਮਿਤਰਾ ਨੇ ਟੋਕਦਿਆਂ ਕਿਹਾ, ਰਹਿਣ ਦੇ, ਤੂੰ ਦੁਪਹਿਰ ਨੂੰ ਵੀ ਵਧੀਆ ਨਹੀਂ ਬਣਾਇਆ ਸੀ ਖਾਣਾ। ਤੂੰ ਜਮਾਂ ਬੇਸੁਆਦ ਖਾਣਾ ਬਣਾਇਆ ਸੀ ਜੋ ਮਨੀਸ਼ਾ ਨੂੰ ਬਿਲਕੁਲ ਪਸੰਦ ਨਹੀਂ ਆਇਆ ਸੀ। ਤੂੰ ਐਂ ਕਰ, ਵਿਵੇਕ ਨੂੰ ਫੋਨ ਕਰ ਦੇ, ਆਉਣ ਲੱਗਿਆ ਕੁਝ ਵਧੀਆ ਖਾਣਾ ਲੈ ਆਵੇ। ਜੇ ਕੁਝ ਵਧੀਆ ਖਾਵੇਗੀ ਤਾਂ ਉਸਦਾ ਮੂਡ ਵੀ ਠੀਕ ਹੋ ਜਾਵੇਗਾ। ਇਹ ਸੁਣ ਸੀਆ ਥੋੜ੍ਹੀ ਉਦਾਸ ਹੋ ਗਈ ਤੇ ਉਸਨੇ ਹੌਲੀ ਜਿਹੀ ਕਿਹਾ, ਠੀਕ ਹੈ ਮੰਮੀ ਜੀ, ਮੈਂ ਫੋਨ ਕਰ ਦਿੰਦੀ ਹਾਂ। ਇੰਨਾ ਕਹਿ ਕੇ ਉਹ ਬਾਹਰ ਆ ਗਈ। ਫਿਰ ਮਨੀਸ਼ਾ ਬੋਲੀ, ਮੰਮੀ, ਤੁਸੀਂ ਹਮੇਸ਼ਾ ਮੇਰਾ ਸਾਥ ਦਿੱਤਾ ਤੇ ਇਸੇ ਤਰ੍ਹਾਂ ਹਮੇਸ਼ਾ ਮੇਰੇ ਨਾਲ ਖੜ੍ਹੇ ਰਹਿਣਾ। ਧੀਏ, ਮੇਰੇ ਹੁੰਦਿਆਂ ਤੈਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ, ਤੂੰ ਇੱਥੇ ਆਰਾਮ ਨਾਲ ਰਹਿ। ਇੱਧਰ ਸੀਆ ਨੇ ਵਿਵੇਕ ਨੂੰ ਫੋਨ ਕੀਤਾ ਤਾਂ ਵਿਵੇਕ ਨੇ ਫੋਨ ਚੱਕ ਕੇ ਪੁੱਛਿਆ, ਕਿਵੇਂ ਹੋ ਤੁਸੀਂ, ਕਿਵੇਂ ਫੋਨ ਕੀਤਾ? ਸਭ ਠੀਕ ਹੈ ਨਾ ਜਾਂ ਫਿਰ ਮੇਰੀ ਆਵਾਜ਼ ਸੁਣਨ ਨੂੰ ਮਨ ਕਰ ਆਇਆ? ਵਿਵੇਕ ਥੋੜ੍ਹਾ ਰੋਮਾਂਟਿਕ ਹੁੰਦੇ ਬੋਲਿਆ ਤਾਂ ਸੀਆ ਥੋੜ੍ਹਾ ਹੱਸ ਕੇ ਬੋਲੀ, "ਹਾਂ, ਸਭ ਠੀਕ ਹੈ, ਬੱਸ ਤੁਹਾਨੂੰ ਇੱਕ ਗੱਲ ਕਹਿਣੀ ਸੀ।" "ਅੱਛਾ, ਦੱਸੋ ਮੈਡਮ ਜੀ, ਕੀ ਹੁਕਮ ਹੈ?" ਵਿਵੇਕ ਨੇ ਪਿਆਰ ਭਰੇ ਲਹਿਜੇ ਵਿੱਚ ਪੁੱਛਿਆ। ਸੀਆ ਕਹਿਣ ਲੱਗੀ, "ਅੱਜ ਦੀਦੀ ਆਈ ਹੈ ਤੇ ਮੰਮੀ ਨੇ ਕਿਹਾ ਹੈ ਕਿ ਅੱਜ ਦਾ ਖਾਣਾ ਬਾਹਰ ਤੋਂ ਮੰਗਵਾ ਲਵੋ। ਤੁਸੀਂ ਆਉਣ ਲੱਗੇ ਲੈ ਆਉਂਗੇ ਕੁਝ ਵਧੀਆ ਖਾਣਾ ਖਾਣ ਲਈ।" ਇਹ ਸੁਣ ਕੇ ਵਿਵੇਕ ਹੈਰਾਨ ਹੋ ਗਿਆ ਤੇ ਕਹਿਣ ਲੱਗਾ, "ਹਜੇ ਪਿਛਲੇ ਹਫ਼ਤੇ ਤਾਂ ਦੀਦੀ ਆਏ ਸੀ, ਚਾਰ ਪੰਜ ਦਿਨ ਲਾ ਕੇ ਗਏ ਆ, ਹੁਣ ਕੀ ਹੋਇਆ?" ਸੀਆ ਗੱਲ ਨੂੰ ਸੰਭਾਲਦੇ ਹੋਏ ਕਹਿਣ ਲੱਗੀ, "ਪਤਾ ਨਹੀਂ, ਮੰਮੀ ਜੀ ਕਹਿੰਦੇ ਸੀ ਦੀਦੀ ਕੁਝ ਪਰੇਸ਼ਾਨ ਹੈ, ਸ਼ਾਇਦ ਫਿਰ ਤੋਂ ਲੜ ਪਏ ਹੋਣਗੇ।" ਵਿਵੇਕ ਨੇ ਲੰਬਾ ਸਾਹ ਲਿਆ ਤੇ ਫਿਰ ਗੁੱਸੇ ਵਿੱਚ ਬੋਲਿਆ, "ਆਖਿਰ ਮਨੀਸ਼ਾ ਨੂੰ ਸਹੁਰੇ ਘਰ ਰਹਿਣ ਵਿੱਚ ਕੀ ਪਰੇਸ਼ਾਨੀ ਹੈ? ਮੈਂ ਕਿੰਨੀ ਵਾਰੀ ਮੰਮੀ ਨੂੰ ਕਿਹਾ ਕਿ ਇਸ ਨੂੰ ਆਪਣਾ ਘਰ ਵਸਾ ਲੈਣ ਦਿਓ। ਹਰ ਛੋਟੀ ਗੱਲ 'ਤੇ ਉਸਨੂੰ ਪੇਕੇ ਬੁਲਾ ਲੈਣਾ ਕੋਈ ਹੱਲ ਨਹੀਂ ਹੈ। ਪਰ ਮਾਂ ਨੂੰ ਇਹ ਲੱਗਦਾ ਹੈ ਕਿ ਉਸਨੂੰ ਇੱਥੇ ਰਹਿ ਕੇ ਆਰਾਮ ਮਿਲੂ।" "ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਉਹ ਵੀ ਇੱਕ ਮਾਂ ਹੈ, ਆਪਣੀ ਧੀ ਨੂੰ ਪਰੇਸ਼ਾਨ ਤੇ ਦੁਖੀ ਵੀ ਨਹੀਂ ਦੇਖ ਸਕਦੀ।" ਵਿਵੇਕ ਨੇ ਕਿਹਾ। "ਠੀਕ ਹੈ ਸੀਆ, ਹਜੇ ਮੈਨੂੰ ਬਹੁਤ ਕੰਮ ਹੈ, ਉਹ ਖ਼ਤਮ ਕਰ ਲਵਾਂ, ਫਿਰ ਆਉਂਦਾ ਹੋਇਆ ਲੈ ਆਊਂ ਖਾਣਾ।" ਰਾਤ ਨੂੰ ਨੌਂ ਵਜੇ ਵਿਵੇਕ ਖਾਣਾ ਲੈ ਕੇ ਆਇਆ। ਸੀਆ ਨੇ ਉਸਦੇ ਹੱਥ ਵਿੱਚੋਂ ਖਾਣੇ ਦੇ ਪੈਕਟ ਫੜ ਲਏ ਤੇ ਰਸੋਈ ਵਿੱਚ ਚਲੀ ਗਈ। ਫਿਰ ਵਿਵੇਕ ਮਨੀਸ਼ਾ ਕੋਲ ਗਿਆ, ਜੋ ਆਰਾਮ ਨਾਲ ਬੈਠੀ ਟੀਵੀ ਦੇਖ ਰਹੀ ਸੀ ਤੇ ਬੈਠਦਾ ਹੀ ਪੁੱਛਣ ਲੱਗਿਆ, "ਕਿਵੇਂ ਆ ਮਨੀਸ਼ਾ, ਸਭ ਠੀਕ ਹੈ?" ਮਨੀਸ਼ਾ ਟੀਵੀ ਦਾ ਰਿਮੋਟ ਰੱਖਦੀ ਹੋਈ ਰੋਣ ਲੱਗ ਪਈ, "ਵੀਰੇ, ਮੈਂ ਹੁਣ ਹੋਰ ਨਹੀਂ ਸਹਿ ਸਕਦੀ। ਉਹ ਸਾਰੇ ਮੈਨੂੰ ਨੌਕਰਾਣੀ ਸਮਝਦੇ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਹੀ ਕੰਮ, ਉਹਨਾਂ ਨੂੰ ਮੇਰੀ ਭੋਰਾ ਵੀ ਫਿਕਰ ਨਹੀਂ।" ਅੱਖਾਂ ਵਿੱਚੋਂ ਪਾਣੀ ਸੁੱਟਦੀ ਹੋਈ ਬੋਲੀ, "ਇੱਥੋਂ ਤੱਕ ਮੇਰਾ ਪਤੀ ਵੀ ਮੇਰਾ ਸਾਥ ਨਹੀਂ ਦਿੰਦਾ।" ਵਿਵੇਕ ਨੇ ਉਸਦੀ ਸਾਰੀ ਗੱਲ ਧਿਆਨ ਨਾਲ ਸੁਣੀ ਤੇ ਸ਼ਾਂਤੀ ਨਾਲ ਬੋਲਿਆ, "ਕੋਈ ਗੱਲ ਨਹੀਂ ਮਨੀਸ਼ਾ, ਹਰ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ। ਜੇ ਤੂੰ ਕਹੇਂ ਤਾਂ ਮੈਂ ਸੰਜੇ ਨਾਲ ਗੱਲ ਕਰਾਂ।" ਵਿਵੇਕ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਸੁਮਿਤਰਾ ਉੱਥੇ ਆ ਗਈ। ਉਸਨੇ ਆਪਣੀ ਧੀ ਨੂੰ ਰੋਂਦੇ ਦੇਖਿਆ ਤਾਂ ਬੋਲਣ ਲੱਗੀ, "ਕੋਈ ਲੋੜ ਨਹੀਂ ਉਹਨਾਂ ਨਾਲ ਗੱਲ ਕਰਨ ਦੀ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ ਉਹਨਾਂ ਨੂੰ। ਚਾਰ ਦਿਨ ਮੇਰੀ ਧੀ ਉੱਥੇ ਨਾ ਗਈ ਤਾਂ ਦੇਖੀਂ ਕਿਵੇਂ ਹੱਥ ਜੋੜ ਕੇ ਮਿੰਨਤਾਂ ਕਰਨਗੇ।" ਇਹ ਸੁਣ ਕੇ ਵਿਵੇਕ ਗੁੱਸੇ ਵਿੱਚ ਬੋਲਿਆ।
ਮੰਮੀ, ਇਹ ਤਾਂ ਕੋਈ ਹੱਲ ਨਹੀਂ ਨਿਕਲਿਆ। ਜੇ ਮਨੀਸ਼ਾ ਹਰ ਵਾਰ ਇੱਥੇ ਆ ਜਾਊਗੀ ਤਾਂ ਉਸਦੇ ਰਿਸ਼ਤੇ ਕਿਵੇਂ ਸੁਲਝਣਗੇ? ਸਹੁਰੇ ਘਰ ਵਿੱਚ ਥੋੜ੍ਹਾ ਐਡਜਸਟ ਤਾਂ ਕਰਨਾ ਹੀ ਪਵੇਗਾ। ਫਿਰ ਮਨੀਸ਼ਾ ਉੱਚੀ ਆਵਾਜ਼ ਵਿੱਚ ਬੋਲੀ, ਮੈਂ ਕੋਈ ਐਡਜਸਟਮੈਂਟ ਨਹੀਂ ਕਰਨੀ। ਮੈਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ। ਹੁਣ ਜੇ ਉਹ ਮੈਨੂੰ ਲੈਣ ਆਏ ਤਾਂ ਮੈਂ ਉਹਨਾਂ ਨਾਲ ਨਹੀਂ ਜਾਵਾਂਗੀ। ਮੈਂ ਸੋਚ ਲਿਆ, ਹੁਣ ਮੈਂ ਉਸ ਨਾਲ ਨਹੀਂ ਰਹਿਣਾ। ਸੁਮਿਤਰਾ ਕਹਿਣ ਲੱਗੀ, ਤੈਨੂੰ ਤਾਂ ਆਪਣੀ ਭੈਣ ਦੀ ਭੋਰਾ ਵੀ ਫਿਕਰ ਨਹੀਂ। ਉਸਦੀ ਤਕਲੀਫ਼ ਤੈਨੂੰ ਦਿਖਾਈ ਨਹੀਂ ਦਿੰਦੀ। ਇਹ ਨਾ ਭੁੱਲ, ਇਹ ਮਨੀਸ਼ਾ ਦਾ ਵੀ ਘਰ ਹੈ ਤੇ ਉਸਨੂੰ ਇੱਥੇ ਆ ਕੇ ਰਹਿਣ ਦਾ ਵੀ ਪੂਰਾ ਹੱਕ ਹੈ। ਮੰਮੀ, ਮੈਨੂੰ ਇਸਦੀ ਤਕਲੀਫ਼ ਦਿਸਦੀ ਹੈ ਤੇ ਮੈਨੂੰ ਇਹ ਵੀ ਨਜ਼ਰ ਆਉਂਦਾ ਹੈ ਕਿ ਵਾਰੀ-ਵਾਰੀ ਉਸਦੇ ਇੱਥੇ ਆਉਣ ਨਾਲ ਪਰੇਸ਼ਾਨੀ ਵੱਧਦੀ ਜਾ ਰਹੀ ਹੈ। ਇਸੇ ਤਰ੍ਹਾਂ ਕਰਨ ਨਾਲ ਉਸਦੀ ਆਪਣੇ ਸਹੁਰੇ ਘਰ ਇੱਜ਼ਤ ਤੇ ਜਗ੍ਹਾ ਦੋਵੇਂ ਹੀ ਖਤਮ ਹੋ ਜਾਣਗੇ। ਮੈਂ ਖੁਦ ਜਾ ਕੇ ਉਹਨਾਂ ਨਾਲ ਗੱਲ ਕਰਦਾ ਹਾਂ, ਘੱਟੋ-ਘੱਟ ਗੱਲ ਤਾਂ ਪਤਾ ਲੱਗੇ ਕੀ ਹੈ। ਉਸਦੀ ਮੰਮੀ ਨੇ ਰੋਕਦੇ ਹੋਏ ਕਿਹਾ, ਤੈਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ। ਜੇਕਰ ਮਨੀਸ਼ਾ ਨੂੰ ਪੇਕੇ ਰਹਿ ਕੇ ਚੰਗਾ ਲੱਗਦਾ ਹੈ ਤਾਂ ਇਹੀ ਸਹੀ ਹੈ। ਪਹਿਲਾਂ ਹੀ ਮੇਰੀ ਧੀ ਪਰੇਸ਼ਾਨ ਹੈ ਤੇ ਉੱਪਰੋਂ ਤੂੰ ਏਦਾਂ ਦੀਆਂ ਗੱਲਾਂ ਕਰਕੇ ਉਸਨੂੰ ਹੋਰ ਪਰੇਸ਼ਾਨ ਕਰਨ ਲੱਗ ਪਿਆ। ਪਰ ਮਾਂ, ਬੱਸ ਹੁਣ ਇਸ ਬਾਰੇ ਵਿੱਚ ਹੋਰ ਕੋਈ ਗੱਲ ਨਹੀਂ ਹੋਵੇਗੀ। ਚੱਲ ਬੇਟੀ, ਤੂੰ ਆ ਕੇ ਖਾਣਾ ਖਾ ਲੈ। ਕਹਿ ਕੇ ਸੁਮਿਤਰਾ ਮਨੀਸ਼ਾ ਨੂੰ ਆਪਣੇ ਕਮਰੇ ਵਿੱਚ ਲੈ ਗਈ। ਅਗਲੇ ਦਿਨ ਸੀਆ ਨੇ ਕੱਪੜੇ ਧੋਣ ਵਾਸਤੇ ਮਸ਼ੀਨ ਚਲਾ ਲਈ, ਕਿਉਂਕਿ ਦੋ ਦਿਨਾਂ ਦੇ ਕੱਪੜੇ ਪਹਿਲਾਂ ਹੀ ਪਏ ਸੀ ਧੋਣ ਵਾਲੇ। ਉਸਨੇ ਸੋਚਿਆ ਕਿ ਜਲਦੀ ਨਾਲ ਸਾਰਾ ਕੰਮ ਖਤਮ ਕਰ ਲਵਾਂ। ਜਿਵੇਂ ਹੀ ਉਹ ਮਸ਼ੀਨ ਵਿੱਚ ਕੱਪੜੇ ਧੋਣ ਲਈ ਕੱਪੜੇ ਪਾਉਣ ਲੱਗੀ ਤਾਂ ਮਨੀਸ਼ਾ ਬਾਹਰ ਆਈ ਤੇ ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ, ਮੇਰੇ ਬੈਗ ਵਿੱਚ ਸਾਰੇ ਕੱਪੜੇ ਧੋਣ ਵਾਲੇ ਆ, ਹਫ਼ਤਾ ਹੋ ਗਿਆ ਧੋਤੇ ਨਹੀਂ। ਸੁਮਿਤਰਾ ਕਹਿਣ ਲੱਗੀ, ਕੋਈ ਗੱਲ ਨਹੀਂ ਧੀਏ, ਮੈਂ ਸੀਆ ਨੂੰ ਫੜਾ ਦਿੰਦੀ ਹਾਂ, ਉਹ ਧੋ ਦੇਵੇਗੀ। ਸੀਆ ਮਨੀਸ਼ਾ ਵੱਲ ਦੇਖਣ ਲੱਗੀ ਪਰ ਬੋਲੀ ਕੁਝ ਵੀ ਨਾ। ਸੁਮਿਤਰਾ ਨੇ ਬੈਗ ਖਾਲੀ ਕਰਕੇ ਸਾਰੇ ਕੱਪੜੇ ਲਿਆ ਕੇ ਸੀਆ ਨੂੰ ਫੜਾ ਦਿੱਤੇ, ਧੋ ਦੇਣਾ, ਘਰ ਦੀ ਪਰੇਸ਼ਾਨੀ ਵਿੱਚ ਧੋਤੇ ਨਹੀਂ ਗਏ ਹੋਣੇ ਵਿਚਾਰੀ ਤੋਂ। ਪਹਿਲਾਂ ਹੀ ਬਹੁਤ ਕੱਪੜੇ ਪਏ ਸੀ ਧੋਣ ਵਾਲੇ। ਉੱਪਰੋਂ ਮਨੀਸ਼ਾ ਦੇ ਕੱਪੜਿਆਂ ਦਾ ਢੇਰ ਦੇਖ ਸੀਆ ਦੀਆਂ ਅੱਖਾਂ ਵਿੱਚ ਥਕਾਵਟ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ, ਪਰ ਉਹ ਬਿਨਾਂ ਕੁਝ ਬੋਲੇ ਆਪਣਾ ਕੰਮ ਕਰਨ ਲੱਗ ਗਈ। ਮਨੀਸ਼ਾ ਆਰਾਮ ਨਾਲ ਮੰਜੇ ਤੇ ਬੈਠ ਕੇ ਫੋਨ ਦੇਖਣ ਲੱਗ ਗਈ। ਕੁਝ ਟਾਈਮ ਬਾਅਦ ਸੀਆ ਅੰਦਰ ਆਈ ਤਾਂ ਸੁਮਿਤਰਾ ਨੇ ਕਿਹਾ ਕਿ।
ਸੀਆ, ਜਲਦੀ ਕਰ, ਫਿਰ ਰੋਟੀ ਵੀ ਪਕਾਉਣੀ ਹੈ। ਫਿਰ ਮਨੀਸ਼ਾ ਨੂੰ ਪੁੱਛਣ ਲੱਗੀ, ਬੇਟਾ, ਸਬਜ਼ੀ ਕਿਹੜੀ ਖਾਣੀ ਹੈ? ਮਨੀਸ਼ਾ ਫੋਨ ਦੇਖਦੀ ਹੀ ਬੋਲੀ, ਮੰਮੀ, ਅੱਜ ਤਾਂ ਆਲੂ ਵਾਲੇ ਪਰੌਂਠੇ ਖਾਣ ਨੂੰ ਜੀ ਕਰਦਾ ਹੈ। ਸੀਆ, ਜਲਦੀ ਨਾਲ ਆਲੂ ਵਾਲੇ ਪਰੌਂਠੇ ਬਣਾਉਣ ਦੀ ਤਿਆਰੀ ਕਰ, ਮਨੀਸ਼ਾ ਨੂੰ ਭੁੱਖ ਲੱਗੀ ਹੋਵੇਗੀ। ਇਹ ਸੁਣ ਸੀਆ ਰਸੋਈ ਵਿੱਚ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਵੀ ਜ਼ਰੂਰ ਰੱਖਣੇ। ਮਿਲਦੇ ਆ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।